ਉਮੀਦਵਾਰ ਸੰਜੀਵ ਅਰੋੜਾ ਜੀ ਲਈ ਕੰਪੇਨ ਕਰ ਰਹੇ ਹਾਂ। ਮੇਰੇ ਨਾਲ ਸਾਡੇ ਬਹੁਤ ਸੀਨੀਅਰ ਐਮਐਲਏ ਟਾਂਡੇ ਤੋਂ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ, ਧਰਮਕੋਟ ਤੋਂ ਲਾਡੀ ਢੋਸ ਜੀ ਸਾਡੇ ਐਮਐਲਏ ਸਾਹਿਬ, ਇਸ ਵਾਰਡ ਤੋਂ ਸਾਡੇ ਕੌਂਸਲਰ ਬੱਬਲ ਜੀ, ਅਸੀਂ ਸਾਰੇ ਇਸ ਹਲਕੇ ਦੇ ਵਿੱਚ ਕੰਮ ਕਰ ਰਹੇ ਹਾਂ। ਮੈਂ ਤੁਹਾਨੂੰ ਇਸ ਕਰਕੇ ਅੱਜ ਇਹ ਖੇਚਲ ਦਿੱਤੀ ਹੈ। ਅੱਜ ਸਵੇਰੇ ਪਹਿਲਾਂ ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਜੀ, ਉਹ ਨਸ਼ਿਆਂ ਦੇ ਬਾਰੇ ਚ ਬੋਲ ਕੇ ਗਏ। ਉਸ ਤੋਂ ਬਾਅਦ ਬੀਜੇਪੀ ਦੇ ਸਪੋਕਸਮੈਨ ਜੋਸ਼ੀ ਸਾਹਿਬ ਨੇ ਨਸ਼ਿਆਂ ਦੇ ਬਾਰੇ 'ਚ ਬਹੁਤ ਗਲਤ ਬੋਲਿਆ। ਸੋ ਮੈਂ ਇੱਕ ਗੱਲ ਤਰੁਣ ਚੁੱਘ ਜੀ, ਕਿਉਂਕਿ ਪਾਰਟੀ ਦੇ ਜਨਰਲ ਸਕੱਤਰ ਨੇ, ਮੇਰਾ ਉਹਨਾਂ ਨੂੰ ਸਿੱਧਾ ਸਵਾਲ ਹੈ, ਇਹ ਜਿਹੜੇ ਨਸ਼ੇ, ਇਹ ਜਿਹੜੇ ਗੈਂਗਸਟਰ ਹੈ, ਨਸ਼ਿਆਂ ਦਾ ਯੁੱਗ ਉਦੋਂ ਸ਼ੁਰੂ ਹੋਇਆ ਪੰਜਾਬ ਦੇ ਵਿੱਚ ਜਦੋਂ ਬੀਜੇਪੀ ਸਰਕਾਰ ਦੇ ਵਿੱਚ ਸੀਗੀ। ਬੀਜੇਪੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਰਕਾਰ ਦੇ ਵਿੱਚ ਭਾਈਵਾਲ ਸੀ। ਸਾਰੀ ਦੁਨੀਆ ਨੂੰ ਪਤਾ ਹੈ, ਪੂਰੇ ਸੰਸਾਰ ਨੂੰ ਪਤਾ ਕਿ ਨਸ਼ੇ ਉਦੋਂ ਆਏ। ਪਹਿਲਾਂ ਤਾਂ ਮੇਰਾ ਚੁੱਘ ਸਾਹਿਬ ਤੇ ਸਵਾਲ ਹੈ ਕਿ ਸਰ, ਜਦੋਂ ਨਸ਼ੇ ਆਏ ਉਦੋਂ ਬੀਜੇਪੀ ਦਾ ਕੀ ਸਟੈਂਡ ਸੀ? ਕੀ ਬੀਜੇਪੀ ਦਾ ਕੋਈ ਲੀਡਰ ਬੋਲਿਆ? ਤੁਹਾਡੇ ਭਾਈਵਾਲ ਅਕਾਲੀ ਦਲ ਦੇ ਇੱਕ ਬਹੁਤ ਵੱਡੇ ਲੀਡਰ ਦੇ ਉੱਤੇ ਨਸ਼ਿਆਂ ਦੇ ਦੋਸ਼ ਲੱਗੇ, ਸਮਗਲਿੰਗ ਦੇ ਦੋਸ਼ ਲੱਗੇ, ਉਹ ਜੇਲ੍ਹ ਗਿਆ, ਬੇਲ ਹੋਈ, ਪਰ ਬੀਜੇਪੀ ਚੁੱਪ ਹੈ। ਤਰੁਣ ਚੁੱਘ ਜੀ, ਪਹਿਲਾਂ ਤਾਂ ਮਤਲਬ ਤੁਸੀਂ ਇਹ ਸਮਝਾਓ ਕਿ ਜਿਹੜੇ ਨਸ਼ੇ ਆਏ ਉਹ ਬੀਜੇਪੀ ਦੇ ਰਾਜ ਚ ਆਏ ਸਨ। ਮੈਂ ਸਪਸ਼ਟ ਤੌਰ ਤੇ ਕਹਿਣ ਡਿਆ, ਉਸ ਸਮੇਂ ਬੀਜੇਪੀ ਦਾ ਤੇ ਅਕਾਲੀ ਦਲ ਦਾ ਰਾਜ ਸੀ ਪੰਜਾਬ ਦੇ ਵਿੱਚ। ਮੇਰਾ ਦੂਜਾ ਸਵਾਲ ਉਹਨਾਂ ਨੂੰ, ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ, ਇਹ ਉਹ ਕੈਪਟਨ ਸਾਹਿਬ ਨੇ ਜਿਨ੍ਹਾਂ 17 ਦੇ ਵਿੱਚ ਸਹੁੰ ਚੁੱਕ ਕੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਇਹ ਕਿਹਾ ਸੀਗਾ ਕਿ ਮੈਂ ਨਸ਼ੇ ਖਤਮ ਕਰ ਦੂੰਗਾ। ਕੀ ਉਹਨਾਂ ਨਸ਼ੇ ਖਤਮ ਕੀਤੇ?
ਕਿ ਤੁਹਾਡਾ ਕੈਪਟਨ ਜਿਹੜਾ ਅੱਜ ਬੀਜੇਪੀ ਦਾ ਲੀਡਰ ਹੈ, ਚੁੱਘ ਸਾਹਿਬ, ਦੱਸ ਸਕਦੇ ਹੋ ਕਿ ਇਸ ਕੈਪਟਨ ਨੇ ਨਸ਼ਿਆਂ ਦੇ ਖਿਲਾਫ 5 ਸਾਲ ਦੇ ਵਿੱਚ ਕੀ ਕੀਤਾ? ਅੱਜ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਸੀਂ ਪਿਛਲੇ 3 ਸਾਲਾਂ ਤੋਂ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੇ। ਅਸੀਂ 1 ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਹੈ। ਸਾਰੇ ਪੰਜਾਬ ਦੇ ਵਿੱਚ ਸਰ ਹੁਣ ਤੱਕ 14,500 ਤੋਂ ਉੱਪਰ ਜਿਹੜੇ ਸਮਗਲਰ ਹੈ, ਉਹ ਜਿਹੜੇ ਫੜੇ ਗਏ ਔਰ ਕਰੀਬ 8600 FIR ਜਿਹੜੀ ਅਸੀਂ ਦਰਜ ਕੀਤੀ ਔਰ ਜਿਹੜਾ 594 ਕਿਲੋ ਜਿਹੜਾ ਹੁਣ ਤੱਕ ਹੀਰੋਇਨ ਸਮੈਕ ਜਿਹੜੀ ਹੈ, ਉਹ ਅਸੀਂ ਬਰਾਮਦ ਕੀਤੀ। ਬਹੁਤ ਸਾਰੇ ਸਮਗਲਰਾਂ ਦੇ ਘਰ ਢਾਏ, ਰੋਜ਼ ਹੀ ਢੱਠ ਰਹੇ ਆ, ਰੋਜ਼ ਹੀ ਲੋਕ ਦੇਖਦੇ ਆ। ਸਰ, ਸਮਗਲਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ। ਅੱਜ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਠੁੱਸ ਹੋ ਗਿਆ? ਬਿਲਕੁਲ ਨਹੀਂ ਸਰ। ਆਓ ਚੁੱਘ ਸਾਹਿਬ, ਪੰਜਾਬ ਦੀ ਕਿਸੇ ਨੁੱਕਰ ਦੇ ਵਿੱਚ, ਮੇਰਾ ਤੁਹਾਨੂੰ ਚੈਲੰਜ ਹੈ, ਮੈਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਦਿਖਾਉਂਦਾ, ਮੇਰੇ ਨਾਲ ਚਲੋ ਸਵੇਰੇ, ਤੁਹਾਨੂੰ ਮੈਂ ਦਿਖਾਉਂਦਾ ਕਿ ਕਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਲੋਕ ਲਹਿਰ ਬਣਿਆ, ਕਿੱਦਾਂ ਲੋਕ ਲਹਿਰ ਬਣ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਆ ਕੇ ਸਹੁੰ ਚੁੱਕਦੇ ਆ, ਓਥ ਲੈਂਦੇ ਆ ਕਿ ਅਸੀਂ ਨਸ਼ੇ ਖਤਮ ਕਰਦੇ ਹਾਂ। ਇਸ ਕਰਕੇ ਮੈਂ ਚੁੱਘ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਪਾਰਟੀ ਨਸ਼ਿਆਂ ਦੀ ਜਨਮਦਾਤਾ ਹੈ। ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ ਹੋ। ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਦੇ ਉੱਤੇ ਲਾ ਕੇ ਮੌਤ ਦੇ ਘਾਟ ਉਤਾਰਿਆ, ਤੁਸੀਂ ਇੱਕ ਵਾਰ ਵੀ ਆਪਣੀ ਸਰਕਾਰ ਦੇ ਟਾਈਮ ਜਾਂ ਸਰਕਾਰ ਤੋਂ ਬਾਅਦ ਤੁਸੀਂ ਇਹ ਦੱਸੋ ਕਿ ਬੀਜੇਪੀ ਨੇ ਹੁਣ ਤੱਕ ਕਦੀ ਨਸ਼ਿਆਂ ਦੇ ਵਿਰੁੱਧ ਆਪਣੀ ਜ਼ੁਬਾਨ ਖੋਲ੍ਹੀ ਹੈ? ਕਦੀ ਦੱਸਣ ਕਿ ਨਸ਼ਿਆਂ ਦੇ ਖਿਲਾਫ ਬੋਲੇ ਹੋਣ, ਕਦੀ ਦੱਸਣ ਕਿ ਇਹਨਾਂ ਨਸ਼ਿਆਂ ਦੇ ਖਿਲਾਫ ਕੋਈ ਪ੍ਰੋਟੈਸਟ ਕੀਤਾ ਹੋਵੇ, ਕਦੀ ਦੱਸਣ ਸਰ ਕਿ ਪੰਜਾਬ ਲਈ ਕੀ ਕੀਤਾ। ਚੁੱਘ ਸਾਹਿਬ, ਬੋਲਣਾ ਬਹੁਤ ਸੌਖਾ ਹੈ। ਦੱਸ ਸਕਦੇ ਹੋ ਪੰਜਾਬ ਦੇ ਨਾਲ ਅੱਜ ਜਿਹੜੀ ਬੀਜੇਪੀ ਧੱਕੇ ਕਰਦੀ ਹੈ, ਕੀ ਤੁਸੀਂ ਪੰਜਾਬ ਨਾਲ ਖੜੇ ਹੋ ਕਿ ਉਸ ਬੀਜੇਪੀ ਨਾਲ ਜਿਹੜੀ ਹਰਿਆਣੇ ਤੇ ਦਿੱਲੀ ਦੀ ਬੀਜੇਪੀ ਹੈ, ਜਿਹੜਾ ਸਾਡਾ ਪਾਣੀ ਵੀ ਖੋਹਣਾ ਚਾਹੁੰਦੀ ਹੈ, ਜਿਹੜਾ ਸਾਡੇ ਫੰਡ ਨਹੀਂ ਦੇਣਾ ਚਾਹੁੰਦੇ? ਅਸੀਂ ਦਿਹਾਤੀ ਏਰੀਏ ਦੇ ਲੋਕ, ਸਾਡਾ RDF ਜਿਹੜਾ ਉਹਨੂੰ ਉਹਨਾਂ ਨੇ ਰੋਕਿਆ ਹੋਇਆ, ਸਾਡੇ ਵੱਖ-ਵੱਖ ਫੰਡ ਰੋਕੇ ਹੋਏ ਆ। ਚੁੱਘ ਸਾਹਿਬ, ਕਿੰਨਾ ਖੜੇ ਹੋ? ਦੱਸੋ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨਾਲ ਖੜੇ ਹੋ, ਕਿੰਨਾ ਖੜੇ ਹੋ? ਜਿਸ ਢੰਗ ਨਾਲ ਬੀਜੇਪੀ ਨੇ, ਜਿਸ ਢੰਗ ਨਾਲ ਮਤਲਬ ਮੋਦੀ ਨੇ, ਜਿਸ ਢੰਗ ਨਾਲ ਮੋਦੀ ਨੇ ਨੰਗਲ ਡੈਮ ਦੇ ਉੱਤੇ CISF ਲਾ ਕੇ ਜਿੱਦਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਚੁੱਘ ਸਾਹਿਬ, ਤੁਹਾਡੀ ਜ਼ੁਬਾਨ ਖੁੱਲ੍ਹੀ ਕਿਤੇ?
ਤੁਸੀਂ ਜ਼ਬਾਨ ਖੋਲ੍ਹੀ ਆਪਣੀ? ਪੰਜਾਬ ਦੇ ਪਾਣੀਆਂ ਤੇ ਦਿਨੇ ਡਾਕਾ, ਪੰਜਾਬ ਦੇ ਪਾਣੀਆਂ ਨੂੰ ਧੱਕੇ ਨਾਲ ਸਾਡੇ ਡੈਮਾਂ ਦੇ ਉੱਤੇ ਕੇਂਦਰ ਕਬਜ਼ੇ ਕਰਨਾ ਚਾਹੁੰਦਾ। ਸਰ, ਕਦੀ ਬੋਲੇ ਹੋ ਤੁਸੀਂ? ਪੰਜਾਬ ਲਈ ਨਹੀਂ ਬੋਲਦੇ ਸਰ। ਜਿਹੜਾ ਬੰਦਾ, ਜਿਹੜੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੀ ਆ, ਸਰ, ਉਹ ਤੁਹਾਨੂੰ ਨਜ਼ਰ ਨਹੀਂ ਆ ਰਹੇ। ਮੈਂ ਕਹਿਣਾ ਚਾਹੁੰਦਾ ਪੰਜਾਬੀਓ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਬੀਜੇਪੀ ਇਸ ਵੇਲੇ ਦੁਸ਼ਮਣ ਵਨ ਪੰਜਾਬ ਦੀ ਦੁਸ਼ਮਣ ਵਨ ਪਾਰਟੀ ਹੈ, ਜਿਹੜੀ ਪੰਜਾਬ ਨਾਲ ਹਰ ਪੈਰ ਦੇ ਉੱਤੇ ਧੱਕਾ ਕਰ ਰਹੀ ਹੈ, ਹਰ ਪੈਰ ਦੇ ਉੱਤੇ ਪੰਜਾਬ ਨੂੰ ਕਮਜ਼ੋਰ ਕਰ ਰਹੀ ਹੈ, ਹਰ ਪੈਰ ਦੇ ਉੱਤੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰ ਰਹੀ ਹੈ। ਤੇ ਪੰਜਾਬ ਦੇ ਬੀਜੇਪੀ ਦੇ ਲੀਡਰ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਜੀ, ਮਨਪ੍ਰੀਤ ਬਾਦਲ ਜੀ, ਜਿਹੜੇ ਬੜੇ ਚਾਵਾਂ ਦੇ ਨਾਲ ਛੱਡ ਕੇ ਗਏ ਸੀਗੇ ਕਿ ਅਸੀਂ ਬੀਜੇਪੀ ਚੱਲੇ ਆ, ਹੁਣ ਕਿਉਂ ਨਹੀਂ ਬੋਲਦੇ? ਹੁਣ ਬੋਲਣ। ਹੁਣ ਕਿਉਂ ਨਹੀਂ ਬੋਲਦਾ ਪਾਣੀਆਂ ਦਾ ਰਾਖਾ ਕੈਪਟਨ ਅਮਰਿੰਦਰ? ਕਿਉਂ ਨਹੀਂ ਬੋਲਦਾ ਹੁਣ? ਬੀਜੇਪੀ ਦਾ ਲੀਡਰ ਸੀਗਾ, ਅੱਜ ਵੀ ਲੀਡਰ ਹੈ, ਹੁਣ ਬੋਲੇ ਕਿ ਪੰਜਾਬ ਦੇ ਵਿੱਚ ਪਾਣੀਆਂ ਦੇ ਕੋਈ ਡਾਕਾ ਮਾਰਦੀ ਹੈ। ਕੈਪਟਨ ਅਮਰਿੰਦਰ ਨੇ ਇੱਕ ਵਾਰ ਜ਼ਬਾਨ ਨਹੀਂ ਖੋਲ੍ਹੀ। ਪੰਜਾਬ ਦੇ ਵਿੱਤ ਮੰਤਰੀ ਰਹੇ ਮਨਪ੍ਰੀਤ ਬਾਦਲ, ਉਹ ਜਿਹੜੇ ਉਹਨਾਂ ਨੂੰ ਵੀ ਪਤਾ ਕਿ ਆਰਡੀਐਫ ਦੇ ਪੈਸੇ ਰੋਕੇ ਹੈ, ਇੱਕ ਵਾਰ ਨਹੀਂ ਬੋਲੇ। ਸੁਨੀਲ ਜਾਖੜ ਜੀ ਇੱਕ ਵਾਰ ਨਹੀਂ ਬੋਲੇ। ਸਰ, ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਪੰਜਾਬ ਦੀ ਭਾਜਪਾ, ਬੀਜੇਪੀ, ਪੰਜਾਬ ਦੇ ਲੀਡਰ ਸਾਰੇ ਦੇ ਸਾਰੇ ਸੈਂਟਰ ਨਾਲ ਖੜੇ ਆ, ਸਾਰੇ ਦੇ ਸਾਰੇ ਪੰਜਾਬ ਵਿਰੋਧੀ ਆ, ਸਾਰੇ ਦੇ ਸਾਰੇ ਪੰਜਾਬ ਦੀ ਪਿੱਠ ਛੁਰਾ ਮਾਰ ਰਹੇ ਆ। ਔਰ ਜਿਹੜੀ ਇਹ ਵੈਸਟ ਦੀ ਚੋਣ ਹੋ ਰਹੀ ਹੈ, ਤੁਸੀਂ ਦੇਖਿਓ ਇੱਥੇ ਵੈਸਟ ਦੇ ਲੋਕ ਜਿਹੜੇ ਆ, ਵੈਸਟ ਦੇ ਜਿਹੜੇ ਪੰਜਾਬੀ ਨੇ, ਇਹਨਾਂ ਨੂੰ ਕਿੱਦਾਂ ਮੂੰਹ ਤੋੜ ਜਵਾਬ ਦਿੰਦੇ ਆ ਔਰ ਬੀਜੇਪੀ ਦੀ ਬਹੁਤ ਲੱਕ ਤੋੜਵੀਂ ਹਾਰ ਜਿਹੜੀ। ਚੁੱਘ ਸਾਹਿਬ ਆਇਓ, ਚੁੱਘ ਸਾਹਿਬ ਕਿਤੇ ਬੋਲੋ ਪੰਜਾਬ ਦੇ ਹੱਕ 'ਚ। ਚੁੱਘ ਸਾਹਿਬ ਬੋਲੋ, ਵੈਸਟ ਦੇ ਲੋਕਾਂ ਨੂੰ ਦੱਸੋ ਕਿ ਕੇਂਦਰ ਨੇ ਪੰਜਾਬ ਨਾਲ ਕੀ ਕੀਤਾ। ਦੱਸੋ 14 ਸਾਲ ਦੇ ਵਿੱਚ ਆ ਮੋਦੀ ਨੇ ਪੰਜਾਬ ਨੂੰ ਕੀ ਦਿੱਤਾ ਹੁਣ ਤੱਕ? ਪੰਜਾਬ ਕੋਲੋਂ ਖੋਹਿਆ ਸਰ, ਸਾਡੇ ਕੋਲ ਸਭ ਕੁਝ ਛੀਨ ਲਿਆ। ਸਾਡੇ ਕਿਸਾਨਾਂ ਨੇ ਧਰਨੇ ਦਿੱਤੇ ਸੀਗੇ, ਉਹਨਾਂ ਨਾਲ ਸਮਝੌਤਾ ਕਰਕੇ ਬੀਜੇਪੀ ਮੁੱਕਰ ਗਈ। ਸਰ ਜੀ, ਤੁਸੀਂ ਹਰ ਪੈਰ ਤੇ ਝੂਠ ਬੋਲ ਰਹੇ ਹੋ। ਸੋ ਆਓ, ਵੈਸਟ ਦੀ ਜਨਤਾ ਨੇ ਫੈਸਲਾ ਕਰ ਦੇਣਾ। ਸੋ ਮੇਰੀ ਚੁੱਘ ਨੂੰ ਬੇਨਤੀ ਹੈ, ਚੁੱਘ ਸਾਹਿਬ, ਪੰਜਾਬ ਲਈ ਬੀਜੇਪੀ ਨੇ ਕੀ ਕੀਤਾ, ਇੱਕ ਸ਼ਬਦ ਆ ਕੇ ਇੱਥੇ ਬੋਲ ਕੇ ਦਿਖਾਓ ਕਿ ਬੀਜੇਪੀ ਨੇ ਪੰਜਾਬ ਲਈ ਆਹ ਕੀਤਾ। ਤੁਸੀਂ ਪੰਜਾਬ ਵਿਰੋਧੀ ਜੇ, ਤੁਸੀਂ ਸੈਂਟਰ ਦੇ ਨਾਲ ਖੜੇ ਹੋ, ਦਿੱਲੀ ਦੇ ਨਾਲ ਖੜੇ ਹੋ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਸੋਚ ਸਮਝ ਕੇ ਪੰਜਾਬ ਇਹ ਸਟੇਟਮੈਂਟ ਦਿਆ ਕਰੋ, ਕਿਉਂਕਿ ਤੁਸੀਂ ਕਦੀ ਪੰਜਾਬ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਦੇ ਸਰ, ਹਾਂ ਦਾ ਨਾਅਰਾ ਨਹੀਂ ਮਾਰਦੇ, ਪੰਜਾਬ ਨਾਲ ਨਹੀਂ ਖੜਦੇ। ਸੋ ਮੈਂ ਇਹ ਚੁੱਘ ਸਾਹਿਬ ਨੂੰ ਅੱਜ ਜਵਾਬ ਦੇਣਾ ਚਾਹੁੰਦਾ ਸੀਗਾ, ਜਿਹੜਾ ਉਹਨਾਂ ਨੇ ਅੱਜ ਸਵੇਰੇ ਹੀ ਇਹ ਬਿਆਨ ਦੇ ਕੇ ਗਏ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਨਹੀਂ ਚੱਲਿਆ। ਸਰ, ਯੁੱਧ ਨਸ਼ਿਆਂ ਦੇ ਵਿਰੁੱਧ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਪਹਿਲੀ ਮਾਨ ਸਰਕਾਰ ਹੈ ਜਿਹਨੇ ਇਤਿਹਾਸ ਦੇ ਵਿੱਚ ਸਮਗਲਰਾਂ ਦੇ ਘਰ ਢਾਹੇ ਹੈ, ਜਿਹਨੇ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ। ਤੁਸੀਂ ਕਦੇ ਕੀਤਾ ਕੁਝ? ਦੱਸੋ, ਤੁਸੀਂ ਵੀ ਦੱਸੋ ਕੁਝ। ਤੁਸੀਂ ਇਹ ਦੱਸੋ, ਕੰਮ ਕੀ ਕੀਤਾ ਤੁਸੀਂ, ਪੰਜਾਬ ਲਈ ਕੀ ਕੀਤਾ? ਇਹ ਮੇਰਾ ਤੁਹਾਨੂੰ ਸਵਾਲ ਹੈ। ਮੈਂ ਇਸ ਕਰਕੇ ਤੁਹਾਨੂੰ ਸੱਦਿਆ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਜਿਵੇਂ ਅੱਜ ਸਾਬਕਾ ਮੁੱਖ ਮੰਤਰੀ ਚੰਨੀ ਨੇ ਵੀ ਸਵਾਲ ਚੁੱਕਿਆ ਇਸੇ ਗੱਲ ਦੇ ਉੱਤੇ, ਵੱਡੀ ਮੁਹਿੰਮ ਚੱਲੀ ਆ, ਉਹ ਵੀ ਇਸ ਗੱਲ ਤੇ ਸਵਾਲ ਚੁੱਕਿਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਸਿਰਫ ਐਡਵਰਟਾਈਜ਼ਮੈਂਟ ਦਾ ਉਹ ਮੁੱਦਾ ਹੈਗਾ, ਹੋਰ ਕੁਝ ਨਹੀਂ ਹੈਗਾ। ਉਹਨਾਂ ਨੇ ਇਹ ਸਵਾਲ ਚੁੱਕਿਆ।
ਉਹਨਾਂ ਨੇ ਚੰਨੀ ਸਾਹਿਬ ਨੇ ਜਿਹੜੀ ਅੱਜ ਇਹ ਗੱਲ ਕਹੀ ਆ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਹ ਮੁੱਖ ਮੰਤਰੀ ਰਹੇ, ਉਹਨਾਂ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਕੈਪਟਨ ਦੀ। ਚੰਨੀ ਸਾਹਿਬ ਉਹ ਕਲਚਰ ਮਿਨਿਸਟਰ ਸਨ, ਟੂਰਿਜ਼ਮ ਤੇ ਕਲਚਰ। ਚੰਨੀ ਸਾਹਿਬ, 5 ਸਾਲ ਦਾ ਰਿਪੋਰਟ ਕਾਰਡ ਦਿਓ ਜਰਾ, ਕੈਪਟਨ ਅਮਰਿੰਦਰ ਦੀ ਸਰਕਾਰ ਦਾ 5 ਸਾਲ ਦਾ ਰਿਪੋਰਟ ਕਾਰਡ ਦਿਓ ਕਿ ਤੁਸੀਂ 5 ਸਾਲ ਕੀ ਕੀਤਾ। ਤੁਸੀਂ 5-6 ਮਹੀਨੇ ਮੁੱਖ ਮੰਤਰੀ ਰਹੇ ਹੋ, ਤੁਸੀਂ ਆਪਣਾ ਰਿਪੋਰਟ ਕਾਰਡ ਦਿਓ ਸਰ। ਅਸੀਂ ਤੁਹਾਨੂੰ 3 ਸਾਲ ਦਾ ਰਿਪੋਰਟ ਕਾਰਡ ਦਿੰਦੇ ਆ। ਆਓ ਸਾਡੇ ਨਾਲ ਬਹਿਸ ਕਰੋ। ਚੰਨੀ ਸਾਹਿਬ ਆਉਣ, ਆ ਜਾਓ ਇੱਥੇ ਮੈਦਾਨ 'ਚ, ਬਹਿਸ ਕਰਦੇ ਆ। ਅਸੀਂ ਆਪਣਾ ਰਿਪੋਰਟ ਕਾਰਡ ਦਿੰਦੇ ਆ। 5 ਸਾਲ ਉਹਨਾਂ ਨੇ ਕੀ ਕੀਤਾ ਉਹ ਦੱਸਣ, ਉਹ ਦੱਸਣ। ਉਹਨਾਂ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਫੜ ਕੇ ਕਿੱਦਾਂ ਭੱਜ ਗਿਆ ਸੀ, ਕਿੱਦਾਂ ਮੁੱਕਰ ਗਿਆ ਸੀਗਾ। ਸੋ ਚੰਨੀ ਸਾਹਿਬ, ਨਾ ਇਦਾਂ ਦੀਆਂ ਗੱਲਾਂ ਕਰੋ। ਕਾਂਗਰਸ ਨੇ ਪੰਜਾਬ ਦਾ ਕੋਈ ਚੰਗਾ ਕੰਮ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਣਾ ਰਿਪੋਰਟ ਕਾਰਡ ਲੈ ਕੇ ਆਓ ਇਲੈਕਸ਼ਨ ਦੇ ਵਿੱਚ।
ਸਰ, ਕਿਹਾ ਇਹ ਜਾ ਰਿਹਾ ਹੈ ਕਿ ਨਜਾਇਜ਼ ਕਬਜ਼ਿਆਂ ਦਾ ਮਕਾਨ ਢਾਹ ਕੇ ਇਹ ਕਿਹਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਦਾ ਮਕਾਨ ਢਾਹ ਰਹੇ ਹੋ।
ਇੱਕ ਵੀ ਸਾਬਤ ਕਰੋ, ਇੱਕ ਸਾਬਤ ਕਰੋ, ਇੱਕ ਵੀ ਕੋਈ ਸਾਬਤ ਕਰੇ ਜਿੱਥੇ ਕੋਈ ਨਜਾਇਜ਼ ਕਬਜ਼ੇ ਵਾਲਾ ਮਕਾਨ ਢਾਇਆ ਗਿਆ ਹੋਵੇ। ਸਮਗਲਰਾਂ ਦੇ ਮਕਾਨ ਜਿਹੜੇ ਉਹ ਢਾਏ ਆ। ਅਸੀਂ ਨਸ਼ਾ ਤਸਕਰਾਂ ਦੇ ਮਕਾਨ ਢਾਹ ਰਹੇ ਆ ਔਰ ਢਾਵਾਂਗੇ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੁੰਦਾ।
ਆਪ ਪਾਰਟੀ ਦੇ ਕਈ ਕੈਂਡੀਡੇਟ ਹੁਣ ਵਾਪਸ ਘਰ ਵਾਪਸੀ ਕਰ ਰਹੇ ਕਾਂਗਰਸ ਦੇ ਵਿੱਚ, ਉਹ ਕਿਵੇਂ ਦੇਖਦੇ ਹੋ?
ਕਮਲਜੀਤ ਕੜਵਲ ਆਇਆ ਜੀ।
ਹਾਂਜੀ।
ਕੜਵਲ ਜੀ ਸ਼ਾਮਲ ਹੋਏ ਨੇ।
ਕਿੰਨੀ ਵਾਰ ਉਹਨਾਂ ਨੇ ਪਾਰਟੀ ਬਦਲੀ ਕੜਵਲ ਜੀ ਨੇ? ਤੁਸੀਂ ਲੁਧਿਆਣੇ ਵਾਲੇ ਜੋ, ਕਿੰਨੀ ਵਾਰ? ਅੱਠ ਵਾਰ। ਮੈਨੂੰ ਅਜੇ ਹੁਣੇ ਦੱਸਿਆ ਕਿਸੇ ਨੇ ਕਿ ਅੱਠ ਵਾਰ ਆਪਣੀ ਜ਼ਿੰਦਗੀ 'ਚ ਉਹ ਆਇਆ ਰਾਮ ਗਿਆ ਰਾਮ ਕਰਦੇ ਰਹਿੰਦੇ ਆ, ਹਰ ਇਲੈਕਸ਼ਨ 'ਚ ਨਵੀਂ ਪਾਰਟੀ ਚੱਲ ਜਾਂਦੇ ਆ। ਇਦਾਂ ਦੇ ਲੋਕਾਂ ਦਾ ਇਲੈਕਸ਼ਨ 'ਚ ਕੋਈ ਅਸਰ ਨਹੀਂ ਹੁੰਦਾ। ਹਾਂ, ਠੀਕ ਹੈ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ ਪੱਛਮੀ ਦੇ ਵਿੱਚ, ਤੁਸੀਂ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ?
ਸਰ, ਬਹੁਤ ਜ਼ਬਰਦਸਤ ਹੁੰਗਾਰਾ। ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੂਗੀ। ਅਸੀਂ ਕੈਲਕੂਲੇਟ ਕਰਦੇ ਹਾਂ, ਸਾਡਾ ਅੰਦਾਜ਼ਾ ਕਿ ਅਸੀਂ 35,000 ਦੀ ਲੀਡ ਦੇ ਨਾਲ ਇਹ ਸੀਟ ਜਿਹੜੀ ਜਿੱਤ ਕੇ ਦਿਆਂਗੇ ਤਾਂ ਤੁਹਾਡੇ ਸਾਹਮਣੇ।
ਇੱਕ ਤੰਜ ਕੱਸਿਆ ਜਾ ਰਿਹਾ ਕਿ ਇਲਾਕੇ ਦਾ ਵਾਰਡ ਦਾ ਹੀ ਨਹੀਂ ਪਤਾ ਜਨਾਬ ਨੂੰ, ਉਹ ਚੋਣ ਕਿਵੇਂ ਲੜਨਗੇ, ਜਵਾਬ ਕੀ ਦੇਣਾ?
ਕਿਹਨੂੰ ਨਹੀਂ ਵਾਰਡ ਦਾ ਪਤਾ?
ਸੰਜੀਵ ਅਰੋੜਾ ਜੀ ਨੂੰ? ਸੰਜੀਵ ਅਰੋੜਾ ਜੀ ਨੇ ਜਿੰਨੇ ਕੰਮ ਲੁਧਿਆਣੇ 'ਚ ਕੀਤੇ, 3 ਸਾਲ, 3 ਸਾਲ ਰਾਜ ਸਭਾ ਦੇ ਮੈਂਬਰ ਬਣ ਕੇ ਕਿਸੇ ਨੇ ਕੀਤੇ ਅੱਜ ਤੱਕ? ਉਹਨਾਂ ਨੂੰ ਵਾਰਡ ਵਾਰਡ ਦਾ ਪਤਾ। ਮੈਂ ਅੱਜ ਦੁਪਹਿਰੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਕੱਲ੍ਹ ਰਾਤੀ ਕੀਤੀਆਂ। ਉਹਨਾਂ ਦਾ ਲੋਕ ਇੰਨਾ ਪਿਆਰ ਕਰਦੇ ਆ ਸਾਡੇ ਉਮੀਦਵਾਰ ਦਾ। ਸਾਡਾ ਉਮੀਦਵਾਰ ਸ਼ਰੀਫ, ਪੜ੍ਹਿਆ ਲਿਖਿਆ, ਸਾਊ ਸੁਭਾਅ ਦਾ, ਕਦੀ ਮੱਥੇ ਤੇ ਤਿਉੜੀ ਨਹੀਂ ਹੁੰਦੀ। ਦੂਜੇ ਪਾਸੇ ਕੌਣ ਆ, ਉਹ ਤੁਹਾਨੂੰ ਆਪ ਪਤਾ ਕਿ ਕਿੱਦਾਂ ਦੇ ਉਮੀਦਵਾਰ ਨੇ। ਬਹੁਤ ਬਹੁਤ ਧੰਨਵਾਦ।